ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਇੱਥੋਂ ਤੱਕ ਸਪੋਰਟ ਕੀਤਾ। ਅੱਗੇ ਆਪਾਂ ਤੁਹਾਡੇ ਲਈ ਅੱਜ ਇੱਕ ਥੋੜ੍ਹੀ ਜਿਹੀ ਨੌਲੇਜ ਵਾਸਤੇ ਵੀਡੀਓ ਬਣਾਉਣ ਲੱਗੇ ਹਾਂ। ਵੈਸੇ ਹਨੇਰਾ ਹੋ ਗਿਆ ਸੀਗਾ, ਹੁਣ ਆਪਾਂ ਕੰਮ ਕਾਰ ਕਰਕੇ ਵਿਹਲੇ ਹੋ ਗਏ, ਧਾਰਾਂ ਚੋ ਲਈਆਂ ਸਵੇਰ ਵਾਲੇ, ਸੰਨੀ ਕਰਤੀ ਤੇ ਫ੍ਰੀ ਹੋ ਗਏ ਆਪਾਂ। ਦੁੱਧ ਆਪਾਂ ਡੇਅਰੀ ਵਾਸਤੇ ਭੇਜਤਾ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਹਿੰਦੀ ਹਾਂ ਵੀ ਜਿਨ੍ਹਾਂ ਵੀਰਾਂ ਭੈਣਾਂ ਨੇ ਮੈਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੈਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਈ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਪਤਾ ਨਹੀਂ ਉਹੀ ਵੀਡੀਓ ਚੱਕ ਕੇ ਪਾਈ ਜਾਂਦੀ ਆ ਨਾ, ਇਹਨੂੰ ਕੋਈ ਜਨਰਲ ਨੌਲੇਜ ਪਸ਼ੂਆਂ ਬਾਰੇ ਕੋਈ ਨਹੀਂ ਹੈਗੀ, ਵੀ ਵੈਸੇ ਹੀ ਪਾਈ ਜਾਂਦੀ ਆ। ਦੇਖੋ, ਤੁਸੀਂ ਵੈਸੇ ਤਾਂ ਦੇਖ ਹੀ ਲਿਆ ਹੋਊਗਾ ਵੀ ਆਪਣਾ ਪਸ਼ੂਆਂ ਦਾ ਕੰਮ ਆ। ਸ਼ੁਰੂ ਤੋਂ ਮੈਨੂੰ ਦਸ ਬਾਰਾਂ ਸਾਲ ਹੋ ਗਏ ਇਸ ਕੰਮ 'ਚ ਪਈ ਨੂੰ, ਤਾਂ ਕਰਕੇ ਨੌਲੇਜ ਆਪਾਂ ਨੂੰ ਬਹੁਤ ਆ ਗਈ ਹੈਗੀ ਤੇ ਕੁਛ ਆਪਾਂ ਹੋਰ ਵੀ ਹਾਸਲ ਕਰ ਲੈਂਦੇ ਹਾਂ ਜਦੋਂ ਬਾਹਰ ਜਾਂਦੇ ਹਾਂ ਆਪਾਂ ਹੈ ਨਾ, ਕੋਈ ਪਸ਼ੂ ਖਰੀਦਣ ਜਾਂ ਕਿਸੇ ਬੰਦੇ ਤੋਂ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਨੌਲੇਜ ਕੋਈ ਨਾ ਕੋਈ ਤਾਂ ਮਿਲਦੀ ਮਿਲਦੀ ਆ ਹੈ ਨਾ। ਹੁਣ ਅੱਜ ਆਪਾਂ ਇਹ ਜਾਣਕਾਰੀ ਤੁਹਾਨੂੰ ਦੱਸਣ ਲੱਗੇ ਹਾਂ ਵੀ ਇੱਕ ਵਾਰ ਅਸੀਂ ਇੱਧਰ ਮੱਝ ਖਰੀਦਣ ਗਏ ਸੀ ਕਿਸੇ ਵੀਰ ਕੋਲ, ਤੇ ਉਹਦੇ ਨਾਲ ਗਾਈਆਂ ਦਾ ਫਾਰਮ ਪਾਇਆ ਹੋਇਆ ਸੀਗਾ, ਮਤਲਬ ਫਾਰਮ ਵੀ ਨਹੀਂ ਕਹਿ ਸਕਦੇ, ਡੈਰੀ ਜਿਹੀ ਸੀਗੀ ਛੋਟੀ ਜਿਹੀ, ਦਸ ਤੋਂ ਬਾਰਾਂ ਗਾਈਆਂ ਪਾਈਆਂ ਹੋਈਆਂ ਸੀਗੀਆਂ। ਤੇ ਉਹ ਵੀਰ ਕਹਿੰਦਾ ਵੀ ਮੈਨੂੰ ਮੈਂ ਮੱਝ ਘੱਟ ਰੱਖ ਕੇ ਖੁਸ਼ ਹਾਂ। ਉਹਦੇ ਕੋਲ ਇੱਕ ਹੀ ਮੱਝ ਸੀ, ਉਹਨੇ ਸਾਨੂੰ ਦਿੱਤੀ ਸੀ, ਅਸੀਂ ਸੌਦਾ ਕਰ ਲਿਆ ਸੀ। ਤੇ ਉਹ ਗੱਲਾਂ ਬਾਤਾਂ ਕਰਦੇ ਰਹੇ, ਚਲੋ ਉਹਦੇ ਨਾਲ ਵਧੀਆ ਵਿਚਾਰੇ ਨਾਲ ਸਾਡਾ ਗੱਲਾਂ ਬਾਤਾਂ 'ਚ ਹੋ ਗਿਆ। ਉਹ ਸਾਨੂੰ ਦੱਸਣ ਲੱਗ ਗਿਆ, ਕਹਿੰਦਾ ਵੀ ਮੈਂ ਮੈਂ ਕਿਹਾ ਵੀ ਅਸੀਂ ਗਾਂ ਬਹੁਤ ਘੱਟ ਰੱਖਦੇ ਹਾਂ, ਅਸੀਂ ਜ਼ਿਆਦਾਤਰ ਮੱਝਾਂ ਰੱਖਦੇ ਹਾਂ, ਕਿਉਂਕਿ ਗਾਂ ਘਾਟਾ ਪਾ ਜਾਂਦੀ ਆ, ਫਰਾਕ ਹੋ ਜਾਂਦੀ ਆ, ਫਿਰ ਗਊਸ਼ਾਲਾ ਛੱਡਣੀ ਪੈਂਦੀ ਆ ਜਾਂ ਰੱਸਾ ਲਾਉਣ ਵਾਲੀ ਗੱਲ ਹੋ ਜਾਂਦੀ ਆ। ਉਹ ਕਹਿੰਦਾ ਵੀ ਮੇਰੇ ਗਾਂ ਨਹੀਂ ਫਰਾਕ ਹੁੰਦੀ, ਮੈਂ ਕਿੰਨੀ ਉਹ ਗਾਂ ਲਿਆਵਾਂ, ਮੈਂ ਕੋਈ ਦੋ ਸਾਲਾਂ ਦੀ ਸੂਈ ਆ, ਕੋਈ ਸਾਲ ਦੀ, ਮੇਰੇ ਘਰੇ ਆ ਕੇ ਸੂਣ ਵਾਲੀ ਹੋ ਜਾਂਦੀ ਆ। ਤੇ ਫਿਰ ਮੈਂ ਉਹਨੂੰ ਪੁੱਛਿਆ ਹੈ ਨਾ ਵੀ ਕੀ ਕਾਰਨ ਆ ਵੀ ਇਹ ਵੀ ਤੁਹਾਡੇ ਗਾਂ ਘਾਟਾ ਕਿਉਂ ਨਹੀਂ ਕਰਦੀ, ਵੀ ਕਿਵੇਂ ਬਣ ਜਾਂਦੀ ਆ ਤੁਹਾਡੇ ਗਾਂ। ਤੇ ਉਹ ਕਹਿੰਦਾ ਵੀ ਮੈਨੂੰ ਕਿੰਨੀ ਫਰਾਕ ਗਾਂ ਕਿੰਨੇ ਵਾਰ ਬਣ ਚੁੱਕੀ ਹੋਵੇ, ਜਮਾਂ ਵੀ ਨਾ ਰਹਿੰਦੀ ਹੋਵੇ, ਉਹ ਮੈਨੂੰ ਦੇ ਦਿਓ ਤੇ ਵੀ ਮੇਰੇ ਘਰੇ ਮੈਂ ਆਪੇ ਹੀਲਾ ਕਰ ਲੈਂਦਾ। ਤੇ ਚਲੋ ਮੈਂ ਉਹਨੂੰ ਪੁੱਛਿਆ ਹੈ ਨਾ, ਉਹ ਕਹਿੰਦਾ ਵੀ ਮੈਂ ਤੈਨੂੰ ਦੱਸ ਦਿੰਦਾ, ਇੱਕ ਗਾਂ ਮੇਰੇ ਕੋਲ ਚਾਰ ਸਾਲ ਪਹਿਲਾਂ ਅਤੇ ਉਹ ਨਾ ਚਾਰ ਸਾਲਾਂ ਦੀ ਸੂਈ ਹੋਈ ਗਾਂ ਕਿਸੇ ਨੇ ਮੈਨੂੰ ਦੇ ਤੀ। ਦੁੱਧ ਸੀਗਾ ਕਹਿੰਦਾ ਉਹਦੇ ਥੱਲੇ ਛੇ ਸੱਤ ਲੀਟਰ, ਚਾਰ ਸਾਲਾਂ ਦੀ ਸੂਈ ਥੱਲੇ, ਵਧੀਆ ਫਾਰਮ ਵਾਲੀ ਗਾਂ ਸੀਗੀ। ਅਤੇ ਉਹ ਗਾਂ ਕਹਿੰਦਾ ਵੀ ਮੈਂ ਲੈ ਆਂਦੀ ਅਤੇ ਲੈ ਆਂਦੀ ਮੈਂ ਜਦੋਂ, ਚਲੋ ਹੈ ਨਾ ਥੋੜ੍ਹਾ ਮੋਟਾ ਤਾਂ ਆਪਾਂ ਨੂੰ ਟਰੀਟਮੈਂਟ ਡਾਕਟਰਾਂ ਤੋਂ ਵੀ ਕਰਾਉਣਾ ਚਾਹੀਦਾ, ਕਿਉਂਕਿ ਦਵਾਈ ਦਵੂਈ ਧਰਾਉਣੀ ਚਾਹੀਦੀ ਹੈ, ਚੱਲ ਕੋਈ ਸੋਜ ਵਗੈਰਾ ਹੁੰਦੀ ਹੈ ਬੱਚੇਦਾਨੀ 'ਚ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਆ। ਅਤੇ ਉਹ ਕਰਵਾਇਆ ਕਹਿੰਦਾ ਫਿਰ ਮੈਂ ਉਸ ਗਾਂ ਨੂੰ ਨਾ ਵੀ ਇੱਕ ਗਲਾਸ ਤੇਲ ਦਾ ਸਰ੍ਹੋਂ ਦੇ ਦਾ ਸ਼ਾਮ ਨੂੰ ਡੇਲੀ ਪਾ ਦਿੰਦਾ ਸੀ। ਅਤੇ ਜਦੋਂ ਇੱਕ ਗਲਾਸ ਉਹ ਤੇਲ ਦਾ ਪਾਉਣ ਲੱਗ ਗਿਆ, ਕਹਿੰਦਾ ਦੋ ਤਿੰਨ ਮਹੀਨੇ ਮੈਂ ਲਗਾਤਾਰ ਪਾਇਆ, ਨਾਲ ਤਾਂ ਉਹ ਅੱਠ ਕਿੱਲੋ ਤੋਂ ਦੁੱਧ ਬਾਰਾਂ ਕਿੱਲੋ ਕਰ ਗਈ। ਅਤੇ ਨਾਲੇ ਕਹਿੰਦਾ ਉਹ ਫਿਰ ਉਸ ਤੋਂ ਬਾਅਦ ਮੈਂ ਉਹਦੇ ਟੀਕਾ ਭਰਾਇਆ ਅਤੇ ਉਹ ਗਾਂ ਸੂਣ ਵਾਲੀ ਹੋ ਗਈ। ਅਤੇ ਫਿਰ ਮੈਂ ਟੈਸਟ ਕਰਾਈ, ਕਹਿੰਦਾ ਤਿੰਨ ਮਹੀਨਿਆਂ ਤੋਂ ਗਾਂ ਗੱਭਣ ਸੀ। ਅਤੇ ਫਿਰ ਉਹ ਸੂਣ ਵਾਲੀ ਕਹਿੰਦਾ ਮੈਂ ਉਸ ਇੱਦੂ ਚਾਰ ਸਾਲ ਪਹਿਲਾਂ ਹੈ ਨਾ ਗਾਈਆਂ ਦੇ ਰੇਟ ਠੀਕ ਜਿਹੇ ਸੀਗੇ, ਵੀ ਹੁਣ ਤਾਂ ਨੱਬੇ ਲੱਖ ਇੱਕ ਵੀ ਇੱਥੇ ਵਗ ਜਾਂਦੀ ਹੈ ਗਾਂ। ਉਦੋਂ ਅੱਸੀ ਹਜ਼ਾਰ ਸਭ ਤੋਂ ਹਾਈਐਸਟ ਰੇਟ ਸੀਗਾ, ਅੱਸੀ ਹਜ਼ਾਰ ਦੀ ਗਾਂ ਕਹਿੰਦਾ ਮੈਂ ਸੇਲ ਕੀਤੀ। ਉਸ ਤੋਂ ਬਾਅਦ ਫਿਰ ਮੈਂ ਵੀ ਦੇਖਿਆ ਘਰੇ ਅਜਮਾ ਕੇ, ਸਾਡੇ ਵੀ ਗਾਂ ਇੱਕ ਸੂਣ ਵਾਲੀ ਹੋ ਗਈ ਸੀ, ਗੱਭਣ ਹੋ ਗਈ ਸੀਗੀ ਉਹ ਵੀ। ਉਹਨੂੰ ਵੀ ਅਸੀਂ ਸੂਣ ਤੋਂ ਬਾਅਦ, ਉਹ ਕਹਿੰਦਾ ਵੀ ਮਹੀਨਾ ਡੇਢ ਮਹੀਨਾ ਨਾ ਦਿਓ ਤੇਲ ਸੂਣ ਤੋਂ ਬਾਅਦ, ਉਸ ਤੋਂ ਬਾਅਦ ਤੇਲ ਦੇਣਾ ਸ਼ੁਰੂ ਕਰ ਦਿਓ। ਚਾਹੇ ਗਾਂ ਵੀ ਨਹੀਂ ਵੀ ਉਹ ਹੁੰਦੀ ਸਹੀ ਆਪਣੀ, ਤਾਂ ਵੀ ਕੋਈ ਮਾੜਾ ਨਹੀਂ ਹੈਗਾ, ਦੁੱਧ ਦੇਊਗੀ ਨਾਲ ਤਾਂ, ਅਤੇ ਨਾਲੇ ਉਹਦੇ ਵਾਸਤੇ ਆਪਾਂ ਨੂੰ ਚੰਗੀ ਆ। ਉਹਨੂੰ ਇੱਕ ਗਲਾਸ ਤੇਲ ਦਾ ਡੇਲੀ ਦਿਓ, ਦੁੱਧ ਵਧੀਆ ਦੇਊਗੀ ਅਤੇ ਨਾਲੇ ਗਾਂ ਅੱਗੇ ਵਾਸਤੇ ਗੱਭਣ ਹੋ ਜੂਗੀ, ਖਰਾਬ ਨਹੀਂ ਹੋਊਗੀ। ਅਤੇ ਇਹ ਨੁਕਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ, ਤਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਇਹ ਉਹਦਾ ਵੀ ਅਜਮਾਇਆ ਹੋਇਆ ਅਤੇ ਸਾਡਾ ਵੀ ਅਜਮਾਇਆ ਹੋਇਆ। ਜੇ ਕਿਸੇ ਵੀ ਵੀਰ ਦੀ ਗਾਂ ਨਹੀਂ ਉਹ ਹੁੰਦੀ ਤਾਂ ਤੁਸੀਂ ਵੀ ਤੇਲ ਦੇ ਦਿਆ ਕਰੋ। ਕਿੰਨਾ ਕੁ ਦੋ ਤਿੰਨ ਲੀਟਰ ਚਾਰ ਲੀਟਰ ਤੇਲ ਲੱਗ ਜੂਗਾ ਹੈ ਨਾ, ਆਪਾਂ ਹੋਰ ਦਵਾਈਆਂ 'ਤੇ ਵੀ ਲਾਉਣੇ ਹੀ ਆ। ਅਤੇ ਇਹ ਨੁਕਤਾ ਤੁਸੀਂ ਅਪਣਾ ਕੇ ਦੇਖਿਓ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।